ਜਿਵੇਂ ਕਿ ਤੁਹਾਨੂੰ ਪਤਾ ਹੈ ਕਿ bapu balkaur singh ਦੇ ਘਰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਹੈ ਤੇ ਕਈ ਲੋਕ ਮਾਤਾ ਚਰਨ ਕੌਰ ਜੀ ਨੂੰ ਵਧਾਈਆਂ ਦੇਣ ਦੇ ਲਈ ਹਸਪੀਟਲ ਜਾਂਦੇ ਸੀ, ਪਰ ਸੋਸ਼ਲ ਮੀਡੀਆ ਤੇ ਇੱਕ ਇਹ ਵੀਡੀਓ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਕਿ ਸਿੱਧੂ ਦੀ ਮੰਗੇਤਰ ਨਿੱਕੇ ਸਿੱਧੂ ਨੂੰ ਮਿਲਣ ਆਈ। ਪਰ ਤੁਹਾਨੂੰ ਦੱਸ ਦਈਏ ਕਿ ਇਹ ਸਿੱਧੂ ਦੀ ਮੰਗੇਤਰ ਨਹੀਂ, ਬਲਕਿ ਇਹ Amrit gill ਹੈ, ਜੋ ਇੱਕ ਸੋਸ਼ਲ ਵਰਕਰ ਤੇ ਕਾਂਗਰਸ ਪਾਰਟੀ ਦੀ ਉਮੀਦਵਾਰ ਹੈ ਤੇ bapu balkaur singh ਤੇ ਮਾਤਾ ਚਰਨ ਕੌਰ ਜੀ ਨੂੰ ਵਧਾਈਆਂ ਦੇਣ ਦੇ ਲਈ ਉਹਨਾਂ ਦੇ ਕੋਲ ਗਏ ਸੀ। ਤੇ ਜਦੋਂ Amrit gill Sidhu ਦੀ ਮਾਤਾ ਨੂੰ ਮਿਲਣ ਗਏ ਸੀ ਤਾਂ ਉਹਨਾਂ ਨੇ ਨਿੱਕੇ ਸਿੱਧੂ ਨੂੰ ਆਪਣੀ ਗੋਦੀ ਚੁੱਕ ਕੇ ਇੱਕ ਪੋਸਟ ਸਾਂਝੀ ਕੀਤੀ ਸੀ ਤੇ ਇਸ ਪੋਸਟ ਨੂੰ ਲੈ ਕੇ ਕਈ ਮੀਡੀਆ ਵਾਲਿਆਂ ਨੇ ਸਿੱਧੂ ਦੀ ਮੰਗੇਤਰ ਦੱਸ ਕੇ ਇਹ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀਆਂ। ਪਰ ਹੁਣ Amrit gill ਨੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਮੈਂ ਤਾਂ ਸਿੱਧੂ ਨੂੰ ਆਪਣਾ ਭਰਾ ਮੰਨਦੀ ਹਾਂ ਤੇ ਮੈਂ bapu balkaur singh ਦੇ ਘਰ ਆਪਣੇ ਨਿੱਕੇ ਸਿੱਧੂ ਨੂੰ ਦੇਖਣ ਗਈ ਸੀ, ਉਹਨਾਂ ਨੂੰ ਮੈਂ ਵਧਾਈਆਂ ਦੇਣ ਗਈ ਸੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਡਿਸਕਸਟਿੰਗ ਲੋਕ ਨੇ ਜੋ ਕਿਸੇ ਦਾ ਰਿਸ਼ਤਾ ਵੀ ਨਹੀਂ ਦੇਖਦੇ ਤੇ ਸੋਸ਼ਲ ਮੀਡੀਆ ਤੇ ਇਹ ਅਫਵਾਹ ਉਡਾ ਰਹੇ ਨੇ ਕਿ ਮੈਂ ਸਿੱਧੂ ਮੂਸੇਵਾਲੇ ਦੀ ਮੰਗੇਤਰ ਹਾਂ, ਬਲਕਿ ਸਿੱਧੂ ਮੇਰਾ ਭਰਾ ਹੈ। ਤੇ ਜਿਨ੍ਹਾਂ ਨੇ ਵੀ ਇਹ ਵੀਡੀਓ ਬਣਾ ਕੇ ਵਾਇਰਲ ਕੀਤੀਆਂ ਸੀ, ਉਹਨਾਂ ਨੂੰ Amrit gill ਨੇ ਕਾਫੀ ਲਾਹਨਤਾਂ ਪਾਈਆਂ ਨੇ।
ਕਿਸੇ ਨੂੰ ਵੀ ਕਿਸੇ ਸਿੱਧੂ ਦੀ ਮੰਗੇਤਰ ਜਾਂ ਕੁਝ ਵੀ ਕਰ ਦੋਗੇ ਤੁਸੀਂ? ਐਜ਼ ਅ ਸਿਸਟਰ ਆਪਦੇ ਛੋਟੇ ਵੀਰ ਨੂੰ ਮਿਲਣ ਗਈ ਮੈਂ। ਡਿਸਗਸਟਿੰਗ ਤੇ ਐਡੀ ਮਾੜਾ ਸੋਚ ਵਾਲਾ ਮੈਂ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।